ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Dasmesh Parivar Group Of Schools Prabandhak committee ਵੱਲੋਂ ਪੇਸ਼ ਹੈ ਵਿਸ਼ੇਸ਼ ਧਾਰਮਿਕ ਪ੍ਰੋਗਰਾਮ “ਰੋਜ਼ਾਨਾ ਗੁਰੂ ਦੀ ਗੱਲ”। ਅੱਜ ਉੱਨੀ ਦਸੰਬਰ ਹੈ। ਮੈਂ ਸਹਿਜਪ੍ਰੀਤ ਕੌਰ, ਕਲਾਸ ਅੱਠਵੀਂ, ਦਸ਼ਮੇਸ਼ ਪਰਿਵਾਰ ਇੰਟਰਨੈਸ਼ਨਲ ਸਕੂਲ, ਐਮਾ ਕਲਾਂ, ਜ਼ਿਲ੍ਹਾ ਤਰਨਤਾਰਨ ਵਿੱਚ ਪੜ੍ਹਦੀ ਹਾਂ। ਮੇਰੇ ਵੱਲੋਂ ਆਪ ਜੀ ਦਾ ਨਿੱਘਾ ਸਵਾਗਤ ਹੈ। ਭਗਤ ਕਬੀਰ ਜੀ ਆਖਦੇ ਹਨ, ਮਨ ਰੇ ਛਾਡੋ ਭਰਮ, ਪ੍ਰਗਟ ਹੋਏ ਨਾਚੋ, ਈਆ ਮਾਇਆ ਕੇ ਡਾਂਡੇ। ਸੂਰ ਕੇ ਸਨਮੁਖ ਰਣ ਤੇ ਡਰਪੈ, ਸਤੀ ਕੇ ਸਾਚੇ ਭਾਂਡੇ। ਮਾਇਆ ਵਿੱਚ ਗਰਸੇ, ਵਿਕਾਰਾਂ ਵਿੱਚ ਫਸੇ, ਹੇ ਮੇਰੇ ਮਨ, ਤੂੰ ਇੱਧਰ ਉੱਧਰ ਦੀ ਭਟਕਣਾ ਦਾ ਤਿਆਗ ਕਰ। ਕਾਮ ਕ੍ਰੋਧ ਆਦਿ ਸਭ ਮਾਇਆ ਹੈ, ਇਹ ਤੈਨੂੰ ਠੱਗ ਰਹੇ ਹਨ। ਤੂੰ ਸਮਰੱਥ ਪਰਮੇਸ਼ਰ ਦੀ ਸ਼ਰਨ ਵਿੱਚ ਆਉਣਾ ਕਰ, ਫਿਰ ਤੈਨੂੰ ਕੋਈ ਡਰ ਭੈ ਨਹੀਂ ਰਹੇਗਾ। ਹੁਣ ਤੂੰ ਡਰ ਰਹਿਤ ਹੋ ਕੇ ਪਰਮੇਸ਼ਰ ਦਾ ਨਾਮ ਜਪ ਅਤੇ ਬੜੇ ਹੌਸਲੇ ਨਾਲ ਵਿਚਰਨਾ ਕਰ। ਉਹ ਸੂਰਮਾ ਸੂਰਬੀਰ ਹੀ ਕੀ ਹੈ ਜੋ ਜੰਗ ਦੇ ਮੈਦਾਨ ਤੋਂ ਡਰ ਜਾਵੇ? ਉਹ ਇਸਤਰੀ ਸਤੀ ਹੀ ਕੀ ਹੋਈ ਜਿਹੜੀ ਸਤੀ ਹੋਣ ਸਮੇਂ ਘਰ ਦੇ ਭਾਂਡੇ ਹੀ ਸਾਂਭਣ ਲੱਗ ਜਾਵੇ? ਭਾਵ ਉਸ ਨੇ ਹੁਣ ਭਾਂਡੇ ਸਾਂਭ ਕੇ ਕੀ ਕਰਨੇ ਹਨ? ਹੇ ਬੇਸਮਝ ਕਮਲੇ ਮਨਾ, ਹੁਣ ਤੂੰ ਜੱਕੋ ਤੱਕੋ ਛੱਡ ਦੇ, ਡਿੱਕੇ ਡੌਲੇ ਖਾਣੇ ਛੱਡਣਾ ਕਰ, ਦੁਬਿਧਾ ਦਾ ਤਿਆਗ ਕਰ। ਜਿਸ ਇਸਤਰੀ ਨੇ ਨਾਰੀਅਲ ਉੱਪਰ ਸੰਦੂਰ ਪਾ ਕੇ ਹੱਥ ਵਿੱਚ ਫੜ ਹੀ ਲਿਆ ਹੈ, ਹੁਣ ਤਾਂ ਉਸ ਨੂੰ ਸੜ ਮਰ ਕੇ ਹੀ ਸਤੀ ਦੀ ਪਦਵੀ ਮਿਲੇਗੀ। ਇਸੇ ਤਰ੍ਹਾਂ ਹੇ ਮੇਰੇ ਮਨ, ਤੂੰ ਪਰਮੇਸ਼ਰ ਦਾ ਓਟ ਆਸਰਾ ਲੈ ਕੇ ਕਾਮ ਕ੍ਰੋਧ ਆਦਿ ਵਿੱਚ ਫਸਣਾ ਛੱਡ ਦੇ। ਹੁਣ ਡੋਲ ਨਾ ਜਾਵੀਂ। ਤੂੰ ਆਪਣੇ ਅੰਦਰੋਂ ਹਉਮੈ, ਹੰਕਾਰ, ਕਾਮ ਕ੍ਰੋਧ ਨੂੰ ਤਿਆਗਣਾ ਕਰ।
ਤਾਂ ਹੀ ਤੈਨੂੰ ਪਰਮੇਸ਼ਰ ਦਾ ਮਿਲਾਪ ਹੋਵੇਗਾ। ਹੇ ਭਾਈ, ਹੇ ਮੇਰੇ ਮਨਾ, ਕਿਸੇ ਮਨੁੱਖ ਨੂੰ ਕਾਮ ਨੇ ਠੱਗ ਲਿਆ ਹੈ, ਕਿਸੇ ਨੂੰ ਕ੍ਰੋਧ ਨੇ ਠੱਗਿਆ ਹੋਇਆ ਹੈ, ਕਿਸੇ ਨੂੰ ਮਾਇਆ ਨੇ ਆਪਣੇ ਜਾਲ ਵਿੱਚ ਫਸਾਇਆ ਹੋਇਆ ਹੈ। ਇਸ ਤਰ੍ਹਾਂ ਸਾਰਾ ਸੰਸਾਰ ਹੀ ਖੁਆਰ ਹੋ ਰਿਹਾ ਹੈ। ਭਗਤ ਕਬੀਰ ਜੀ ਆਖਦੇ ਹਨ, ਕਾਮ, ਕ੍ਰੋਧ ਆਦਿ ਦੁਸ਼ਮਣਾਂ ਤੋਂ ਬਚਣ ਲਈ ਪਰਮੇਸ਼ਰ ਦੇ ਨਾਮ ਦਾ ਸਿਮਰਨ ਕਰਨਾ ਚਾਹੀਦਾ ਹੈ। ਪਰਮੇਸ਼ਰ ਦਾ ਨਾਮ ਸਭ ਤੋਂ ਸ੍ਰੇਸ਼ਟ ਹੈ, ਉੱਤਮ ਹੈ। ਪਿਆਰੇ ਵਿਦਿਆਰਥੀਓ, ਕੱਲ੍ਹ ਛੇ ਪੋਹ ਹੈ। ਛੇ ਪੋਹ ਤੋਂ ਤੇਰਾਂ ਪੋਹ ਤੱਕ ਮਾਤਾ ਗੁਜਰੀ ਜੀ ਅਤੇ ਚਾਰ ਸਾਹਿਬਜ਼ਾਦਿਆਂ ਦੀ ਪਵਿੱਤਰ ਯਾਦ ਨੂੰ ਸਮਰਪਿਤ, ਉਹਨਾਂ ਦੀ ਸ਼ਹੀਦੀ ਨੂੰ ਸਮਰਪਿਤ ਸ਼ਹੀਦੀ ਸਪਤਾਹ ਮਨਾਇਆ ਜਾ ਰਿਹਾ ਹੈ। ਸਕੂਲ ਪ੍ਰਬੰਧਕ ਕਮੇਟੀ ਵੱਲੋਂ ਸ਼ਹੀਦੀ ਸਪਤਾਹ ਸੰਬੰਧੀ ਪੂਰੀ ਜਾਣਕਾਰੀ ਹਰ ਸਾਲ ਦੀ ਤਰ੍ਹਾਂ ਸਕੂਲ ਵਿਦਿਆਰਥੀਆਂ ਨੂੰ ਦਿੱਤੀ ਜਾ ਰਹੀ ਹੈ। ਇਸ ਸੰਬੰਧੀ ਸਕੂਲ ਵੱਲੋਂ ਪੁਸਤਕਾਂ ਵੀ ਪ੍ਰਾਪਤ ਕੀਤੀਆਂ ਜਾ ਸਕਦੀਆਂ ਹਨ। ਸ਼ਹੀਦੀ ਸਪਤਾਹ ਸੰਬੰਧੀ ਪੂਰਨ ਜਾਣਕਾਰੀ ਪ੍ਰਾਪਤ ਕਰੋ। ਗੁਰੂ ਭਲਾ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।